ਪੈਰਿਸ ਦੇ ਵਿੱਚ ਚੱਲ ਰਹੀਆਂ ਓਲੰਪਿਕ ਖੇਡਾਂ ਦੀ ਗੱਲ ਕੀਤੀ ਜਾਵੇ ਤਾਂ ਭਾਰਤੀ ਖਿਡਾਰਨ manu bhaker ਨੇ ਤਗਮਾ ਜਿੱਤ ਕੇ ਭਾਰਤ ਦੀ ਇੱਜ਼ਤ ਰੱਖ ਲਈ ਆ। ਪਰ ਸਭ ਤੋਂ ਵੱਡਾ ਸਵਾਲ ਹੈ ਕਿ 117 ਜਾਣੇ ਜਿਹੜੇ ਭਾਰਤੀ ਖਿਡਾਰੀ ਗਏ ਨੇ, ਜਿੱਥੇ ਖਿਡਾਰੀਆਂ ਦੀ ਗਿਣਤੀ 117, ਉੱਥੇ ਜਿਹੜਾ ਸਟਾਫ ਆ ਉਹਨਾਂ ਦੀ ਗਿਣਤੀ 154। ਪਰ ਓਲੰਪਿਕ ਖੇਡਾਂ ਦੀ ਤਿਆਰੀ ਕਰਨ ਵਾਸਤੇ ਜਿਹੜੇ ਭਾਰਤ ਸਰਕਾਰ ਵੱਲੋਂ ਭਾਰਤ ਖੇਲੋ ਨਾਮ ਦੇ ਤਹਿਤ ਤੇ ਪੈਸੇ ਦਿੱਤੇ ਗਏ ਸੀ, ਉਹਨਾਂ ਪੈਸਿਆਂ ਨੂੰ ਲੈ ਕੇ ਅੱਜ ਕੱਲ੍ਹ ਚਰਚਾ ਬੜੀ ਚੱਲ ਰਹੀ ਆ ਕਿ ਖਾਸ ਕਰਕੇ ਉੱਤਰ ਪ੍ਰਦੇਸ਼ ਤੇ ਗੁਜਰਾਤ, ਜਿੱਥੇ ਸਭ ਤੋਂ ਵੱਧ ਪੈਸੇ ਦਿੱਤੇ ਗਏ ਨੇ, ਪਰ ਉੱਥੋਂ ਸਭ ਤੋਂ ਵੱਧ ਖਿਡਾਰੀ ਓਲੰਪਿਕ ਖੇਡਾਂ 'ਚ ਹਿੱਸਾ ਲੈਣ ਗਏ ਨੇ। ਇਹ ਚਰਚਾ ਖਾਸ ਕਰਕੇ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਕਿ ਆਖਰ ਜਿਹੜਾ khelo india scheme ਤਹਿਤ ਵੱਖ-ਵੱਖ ਸੂਬਿਆਂ ਨੂੰ ਪੈਸੇ ਦਿੱਤੇ ਨੇ ਸਪੋਰਟਸ ਇਨਫਰਾਸਟ੍ਰਕਚਰ ਨੂੰ ਲੈ ਕੇ, ਉਹਦੇ 'ਚ ਸਭ ਤੋਂ ਵੱਧ ਜਿਹੜਾ ਪੈਸਾ ਵਾ ਉਹ ਦਿੱਤਾ ਗਿਆ ਉੱਤਰ ਪ੍ਰਦੇਸ਼ ਨੂੰ ਦਿੱਤਾ ਗਿਆ ਹੈ, 438 ਕਰੋੜ ਰੁਪਏ ਦਿੱਤਾ ਗਿਆ। ਜੇ ਅਗਰ ਗੁਜਰਾਤ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ 426 ਕਰੋੜ ਰੁਪਈਆ ਦਿੱਤਾ ਗਿਆ, ਜਿੱਥੋਂ ਖਿਡਾਰੀਆਂ ਦੀ ਗਿਣਤੀ ਮਹਿਜ਼ 7 ਵੀ ਨਹੀਂ ਆ। ਤੇ ਜਿਹੜੇ ਸਭ ਤੋਂ ਵੱਧ ਜਿਹੜੇ ਖਿਡਾਰੀ ਹਰਿਆਣੇ ਤੋਂ ਗਏ ਨੇ ਔਰ ਉਸ ਤੋਂ ਘੱਟ ਗਏ ਨੇ ਪੰਜਾਬ 'ਚ। ਤੇ ਹਰਿਆਣੇ ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਹਰਿਆਣੇ ਨੂੰ ਮਹਿਜ਼ 66 ਕਰੋੜ ਰੁਪਈਆ ਦਿੱਤਾ ਗਿਆ ਤੇ ਪੰਜਾਬ ਨੂੰ 78 ਕਰੋੜ ਰੁਪਈਆ ਦਿੱਤਾ ਗਿਆ। ਪੂਰਾ ਅਗਰ ਗੱਲ ਕੀਤੀ ਜਾਵੇ ਜਿਹੜਾ khelo india scheme ਦੇ ਤਹਿਤ 2168 ਕਰੋੜ ਰੁਪਈਆ ਭਾਰਤ ਸਰਕਾਰ ਨੇ ਖਰਚੇ ਨੇ, ਤੇ ਜਿਹੜੇ ਅੱਜ ਖਿਡਾਰੀ ਉੱਥੇ ਪਹੁੰਚੇ ਨੇ ਉਹਨਾਂ 'ਚ ਜਿਹੜੇ ਸਭ ਤੋਂ ਵੱਧ ਜਿਨ੍ਹਾਂ ਨੂੰ ਸੂਬਿਆਂ ਨੂੰ ਪੈਸੇ ਮਿਲੇ ਨੇ, ਉਹਨਾਂ 'ਚ ਉਹਨਾਂ ਸੂਬਿਆਂ ਦੇ ਖਿਡਾਰੀਆਂ ਦੀ ਗਿਣਤੀ ਬਹੁਤ ਘੱਟ ਹੈ। ਅਗਰ ਆਂਧਰਾ ਪ੍ਰਦੇਸ਼ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਸਰਕਾਰ ਵੱਲੋਂ ਜਿਹੜੇ ਫੰਡ ਰਿਲੀਜ਼ ਕੀਤੇ ਗਏ ਨੇ ਉਹ 21.91 ਕਰੋੜ ਰੁਪਈਆ, ਅਰੁਣਾਚਲ ਪ੍ਰਦੇਸ਼ ਨੂੰ 148.91 ਕਰੋੜ ਰੁਪਈਆ, ਅਸਮ ਨੂੰ 43.68 ਕਰੋੜ ਰੁਪਏ, ਬਿਹਾਰ ਨੂੰ 20.34 ਕਰੋੜ ਰੁਪਈਏ, ਛੱਤੀਸਗੜ੍ਹ ਨੂੰ 19.66 ਕਰੋੜ ਰੁਪਈਏ, ਦਿੱਲੀ ਨੂੰ 69.99 ਕਰੋੜ ਰੁਪਏ, ਗੋਆ ਨੂੰ 4.24 ਕਰੋੜ ਰੁਪਏ, ਗੁਜਰਾਤ ਨੂੰ 426.13 ਕਰੋੜ ਰੁਪਏ, ਹਰਿਆਣਾ ਨੂੰ 66.59 ਕਰੋੜ ਰੁਪਏ, ਹਿਮਾਚਲ ਪ੍ਰਦੇਸ਼ ਨੂੰ 17.48 ਕਰੋੜ ਰੁਪਏ, ਜੰਮੂ ਕਸ਼ਮੀਰ ਨੂੰ 18.84 ਕਰੋੜ ਰੁਪਏ, ਝਾਰਖੰਡ ਨੂੰ 9.63 ਕਰੋੜ ਰੁਪਏ, ਕਰਨਾਟਕਾ ਨੂੰ 109.11 ਕਰੋੜ ਰੁਪਏ, ਕੇਰਲਾ ਨੂੰ 50 ਕਰੋੜ, ਲਦਾਖ ਨੂੰ 13.58 ਕਰੋੜ ਰੁਪਏ, ਮੱਧ ਪ੍ਰਦੇਸ਼ ਨੂੰ 94.6 ਕਰੋੜ ਰੁਪਏ, ਮਹਾਰਾਸ਼ਟਰ ਨੂੰ 87.43 ਕਰੋੜ ਰੁਪਏ, ਮਣੀਪੁਰ ਨੂੰ 46.71 ਕਰੋੜ ਰੁਪਏ, ਮੇਘਾਲਿਆ ਨੂੰ 15.28 ਕਰੋੜ ਰੁਪਏ, ਮਿਜ਼ੋਰਮ ਨੂੰ 31.73 ਕਰੋੜ ਰੁਪਏ, ਨਾਗਾਲੈਂਡ ਨੂੰ 45.75 ਕਰੋੜ ਰੁਪਏ, ਉੜੀਸਾ ਨੂੰ 34.25 ਕਰੋੜ ਰੁਪਏ, ਪੁਡੂਚੇਰੀ ਨੂੰ 8.75 ਕਰੋੜ ਰੁਪਏ, ਪੰਜਾਬ ਨੂੰ 78.02 ਕਰੋੜ ਰੁਪਇਆ, ਰਾਜਸਥਾਨ ਨੂੰ 107.33 ਕਰੋੜ ਰੁਪਏ, ਸਿੱਕਮ ਨੂੰ 24.64 ਕਰੋੜ ਰੁਪਏ, ਤੇਲੰਗਾਨਾ ਨੂੰ 17.77 ਕਰੋੜ ਰੁਪਏ, ਤ੍ਰਿਪੁਰਾ ਨੂੰ 32.30 ਕਰੋੜ ਰੁਪਏ, ਉੱਤਰ ਪ੍ਰਦੇਸ਼ ਨੂੰ 438.27 ਕਰੋੜ ਰੁਪਏ, ਉੱਤਰਾਖੰਡ ਨੂੰ 23.78 ਕਰੋੜ ਰੁਪਏ ਅਤੇ ਵੈਸਟ ਬੰਗਾਲ ਨੂੰ 22.22 ਕਰੋੜ ਰੁਪਏ ਦਿੱਤੇ ਗਏ ਨੇ। ਕੁੱਲ ਭਾਰਤ ਸਰਕਾਰ ਵੱਲੋਂ khelo india scheme ਦੇ ਤਹਿਤ ਪਿਛਲੇ ਇੱਕ ਸਾਲ 2168 ਕਰੋੜ 78 ਲੱਖ ਰੁਪਏ ਦਿੱਤੇ ਗਏ ਨੇ। ਇਹ ਚਰਚਾ ਸ਼ੁਰੂ ਹੋਈ ਆ, ਲੇਕਿਨ ਕਾਂਗਰਸ ਪਾਰਟੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਾਬਕਾ ਓਲੰਪੀਅਨ ਅਤੇ ਮੌਜੂਦਾ ਪੰਜਾਬ ਦੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਹੋਣੀ ਕਹਿ ਰਹੇ ਨੇ ਕਿ ਇਕੱਲੇ ਪੰਜਾਬ ਅਤੇ ਹਰਿਆਣਾ ਦੇ 48 ਐਥਲੀਟ ਪੈਰਿਸ ਓਲੰਪਿਕ ਖੇਡਾਂ 'ਚ ਪਾਰਟੀਸਪੇਟ ਕਰ ਰਹੇ ਨੇ, ਜਦ ਕਿ ਪੰਜਾਬ ਤੇ ਹਰਿਆਣਾ ਨੂੰ ਕ੍ਰਮਵਾਰ 78 ਕਰੋੜ ਤੇ 66 ਕਰੋੜ ਰੁਪਈਆ ਮਿਲਿਆ, ਜਦ ਕਿ ਯੂਪੀ ਤੇ ਗੁਜਰਾਤ, ਜਿੱਥੋਂ ਸਿਰਫ 9 ਖਿਡਾਰੀ ਗਏ ਨੇ, ਉਹਨਾਂ ਸੂਬਿਆਂ ਨੂੰ 438 ਕਰੋੜ ਤੇ 426 ਕਰੋੜ ਮਿਲਿਆ। ਮਤਲਬ ਕੁੱਲ 2186 ਕਰੋੜ ਤੋਂ ਦੋ ਸੂਬੇ ਹੀ ਕਰੀਬ 900 ਕਰੋੜ ਰੁਪਈਆ ਲੈ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪੈਸੇ ਵੰਡਣ ਦੀ ਜਿਹੜੀ ਡਿਸਟ੍ਰੀਬਿਊਸ਼ਨ ਦਾ ਜਿਹੜਾ ਮਾਪਦੰਡ ਨੇ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਕਿ ਕਿਵੇਂ ਬੀਜੇਪੀ ਨੇ ਖੇਡਾਂ ਦੇ ਵਿੱਚ ਵੀ ਕਿਵੇਂ ਬਾਕੀ ਸੂਬਿਆਂ ਦੇ ਨਾਲ ਡਿਸਕ੍ਰਿਮੀਨੇਸ਼ਨ, ਮਤਲਬ ਵਿਤਕਰਾ ਕੀਤਾ ਗਿਆ। ਇਹ ਚਰਚਾ ਸ਼ੁਰੂ ਹੋ ਚੁੱਕੀ ਹੈ ਕਿ ਆਖਰ ਇਹ ਵਜ੍ਹਾ ਕੀ ਰਹੀ ਆ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ, ਜੋ ਪੰਜਾਬ 'ਚ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਵੀ ਟਵੀਟ ਕੀਤਾ ਹੈਗਾ ਕਿ ਮੋਦੀ ਗੌਰਮੈਂਟ ਨੇ ਕਿਵੇਂ ਖੇਡਾਂ ਦੇ ਨਾਮ ਤੇ ਵੀ ਸਿਆਸਤ ਕੀਤੀ ਆ। khelo india scheme ਦੇ ਤਹਿਤ ਜਿੱਥੇ ਸਭ ਤੋਂ ਵੱਧ ਦੋ ਸੂਬਿਆਂ ਦੇ ਖਿਡਾਰੀ ਉੱਥੇ ਗਏ ਨੇ ਔਰ manu bhaker ਨੇ ਤੇ ਤਗਮਾ ਜਿੱਤ ਕੇ ਨਾਮ ਵੀ ਰੋਸ਼ਨ ਕਰ ਦਿੱਤਾ ਮਾਪਿਆਂ ਦਾ, ਖੁਦ ਦਾ, ਹਰਿਆਣੇ ਦਾ, ਔਰ ਪੰਜਾਬ ਤੇ ਹਰਿਆਣਾ ਖੇਡਾਂ ਦਾ ਇੱਕ ਦਿਲ ਮੰਨਿਆ ਜਾਂਦਾ ਹੈਗਾ। ਉਹਨਾਂ ਨੂੰ ਕਰੀਬ 78 ਕਰਵਾਰ 78 ਤੇ 66 ਕਰੋੜ ਰੁਪਏ ਦਿੱਤੇ ਨੇ, ਜਦ ਕਿ 43 ਖਿਡਾਰੀ ਇਹਨਾਂ ਦੋਨਾਂ ਸੂਬਿਆਂ ਤੋਂ ਗਏ ਨੇ। ਇਹ ਸੈਂਟਰ ਸਰਕਾਰ ਦੀ ਖੇਡ ਪਾਲਿਸੀ ਹੈ ਕਿ ਕਿਵੇਂ ਇੱਥੇ ਵੀ ਖੇਡਾਂ ਦੇ ਨਾਮ ਤੇ ਵਿਤਕਰਾ ਕੀਤਾ ਗਿਆ। ਜਿੱਥੇ 66 ਕਰੋੜ ਰੁਪਈਆ ਹਰਿਆਣੇ ਨੂੰ ਮਿਲਿਆ, ਉੱਥੇ ਅਗਰ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੇ 22 ਖਿਡਾਰੀ ਨੇ, ਪੰਜਾਬ ਦੇ 20 ਖਿਡਾਰੀ, ਤਾਮਿਲਨਾਡੂ ਦੇ 14 ਤੇ ਸਭ ਤੋਂ ਵੱਡੇ ਰਾਜ ਯੂਪੀ, ਜਿੱਥੇ 436 ਕਰੋੜ ਤੋਂ ਜ਼ਿਆਦਾ ਪੈਸੇ ਦਿੱਤੇ ਗਏ, ਉੱਥੇ 7 ਖਿਡਾਰੀ ਗਏ ਨੇ। ਗੁਜਰਾਤ ਨੂੰ 426 ਕਰੋੜ ਰੁਪਏ ਦਿੱਤੇ ਨੇ ਤੇ ਗੁਜਰਾਤ ਤੋਂ ਸਿਰਫ 2 ਖਿਡਾਰੀ ਹੀ ਓਲੰਪਿਕ ਖੇਡਾਂ ਵਿੱਚ ਹਿੱਸਾ ਲੈਣ ਗਏ ਨੇ। ਕਰਨਾਟਕਾ ਦੇ 5, ਉੱਤਰਾਖੰਡ ਦੇ 4, ਬੰਗਾਲ ਦੇ 3, ਮਣੀਪੁਰ ਦੇ 2, ਮੱਧ ਪ੍ਰਦੇਸ਼ ਨੂੰ ਵੀ ਕਰੋੜਾਂ ਰੁਪਏ ਦਾ ਬਜਟ ਦਿੱਤਾ ਗਿਆ, ਉੱਥੋਂ ਵੀ 2 ਖਿਡਾਰੀ ਹੀ ਓਲੰਪਿਕ ਖੇਡਾਂ 'ਚ ਪਹੁੰਚੇ ਨੇ। ਬਿਹਾਰ ਦੇ ਵਿੱਚੋਂ 2, ਤੇਲੰਗਾਨਾ ਦੇ 5, ਦਿੱਲੀ ਤੋਂ 3, ਮਹਾਰਾਸ਼ਟਰ ਦੇ 6, ਗੋਆ, ਅਸਮ, ਸਿੱਕਮ, ਚੰਡੀਗੜ੍ਹ ਤੇ ਜੰਮੂ ਕਸ਼ਮੀਰ ਦਾ ਇੱਕ ਇੱਕ ਖਿਡਾਰੀ ਹੀ ਓਲੰਪਿਕ ਖੇਡਾਂ 'ਚ ਹਿੱਸਾ ਲੈਣ ਗਿਆ।
ਕੇਰਲਾ ਦੇ 8 ਖਿਡਾਰੀ ਸ਼ਾਮਲ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਜਿਸ ਸੂਬੇ ਨੂੰ ਸਭ ਤੋਂ ਵੱਧ ਪੈਸਾ, ਕਾਸ਼ 900 ਕਰੋੜ ਰੁਪਈਆ ਪੰਜਾਬ ਤੇ ਹਰਿਆਣਾ ਨੂੰ ਮਿਲਿਆ ਹੁੰਦਾ ਤੇ ਲਾਜ਼ਮੀ ਤੌਰ ਤੇ ਵੱਖ-ਵੱਖ ਖੇਡਾਂ 'ਚ ਜਿੱਥੇ ਇਸ ਵਾਰ 117 ਖਿਡਾਰੀਆਂ ਦਾ ਦਲ ਪਹੁੰਚਿਆ, ਉੱਥੇ ਘੱਟੋ ਘੱਟ 175 ਤੋਂ ਜ਼ਿਆਦਾ ਖਿਡਾਰੀ ਹੋ ਸਕਦੇ। ਜਿੱਥੇ ਇਸ ਸਮੇਂ 117 ਖਿਡਾਰੀਆਂ ਦਾ ਦਲ ਪਹੁੰਚਿਆ, ਉੱਥੇ ਸਟਾਫ ਜਿਹੜਾ ਨਾਲ ਗਿਆ ਉਹਨਾਂ ਦੀ ਗਿਣਤੀ 154, ਮਤਲਬ ਖਿਡਾਰੀਆਂ ਨਾਲੋਂ ਜ਼ਿਆਦਾ ਸਟਾਫ ਦੀ ਗਿਣਤੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਇੰਡੀਅਨ ਹਾਕੀ ਦੇ 19 ਮੈਂਬਰੀ ਦਸਤੇ ਚੋਂ ਜਿਹੜੇ 10 ਖਿਡਾਰੀ ਸਿਰਫ ਪੰਜਾਬ ਦੇ ਨੇ। ਅਗਰ 117 ਖਿਡਾਰੀ ਜੋ ਪੈਰਿਸ ਦੇ ਵਿੱਚ ਗਏ ਨੇ ਭਾਰਤ ਦਾ ਨਾਮ ਰੋਸ਼ਨ ਕਰਨ, ਸਭ ਤੋਂ ਘੱਟ ਉਮਰ ਜਿਸ ਭਾਰਤੀ ਐਥਲੀਟ ਦੀ ਹੈ, ਜਿਸ ਖਿਡਾਰਨ ਦੀ ਆ, ਉਹਦੀ ਉਮਰ 14 ਸਾਲ ਆ। ਤੈਰਾਕਣ ਕੁੜੀ ਜਿਹੜੀ ਜਿਸ ਦਾ ਨਾਮ ਤਿਨਧੀ ਸਿੰਘੂ ਆ ਨਾਮ। ਔਰ ਅਗਰ ਸਭ ਤੋਂ ਵੱਡਾ ਖਿਡਾਰੀ ਦਾ ਨਾਮ ਦੱਸਾਂ ਜਿਸ ਦੀ ਉਮਰ 44 ਸਾਲ ਆ, ਉਹ ਟੈਨਿਸ ਖਿਡਾਰੀ ਆ ਜਿਹਦਾ ਨਾਮ ਰੋਹਨ ਬੋਪੰਨਾ। ਹੁਣ ਇਹ ਸਭ ਤੋਂ ਵੱਡੇ ਕਿ ਆਖਰ ਵਿਤਕਰਾ ਕਿਉਂ? ਜਿਹੜੇ ਸੂਬਿਆਂ ਨੂੰ 4-400 ਕਰੋੜ ਰੁਪਈਆ ਮਿਲਿਆ ਉਹਨਾਂ ਦੇ ਸਿਰਫ 9 ਖਿਡਾਰੀ ਆ ਤੇ ਜਿਨ੍ਹਾਂ ਨੂੰ ਮਹਿਜ 150 ਕਰੋੜ ਵੀ ਨਹੀਂ ਮਿਲਿਆ ਉਹਨਾਂ ਦੇ 42 ਖਿਡਾਰੀ ਨੇ। ਇਹ ਚਰਚਾ ਸ਼ੁਰੂ ਹੋ ਚੁੱਕੀ ਆ ਔਰ ਲਾਜ਼ਮੀ ਤੌਰ ਤੇ ਕਾਂਗਰਸ ਪਾਰਟੀ ਸਮੇਤ ਵਿਰੋਧੀ ਧਿਰ ਨੇ ਸੈਂਟਰ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਘੇਰ ਲਿਆ। ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਕਿ ਆਖਰ ਖੇਡਾਂ ਦੇ ਨਾਮ ਤੇ ਵਿਤਕਰਾ ਕਿਉਂ, ਔਰ ਕੀ ਸਿਰਫ ਸੂਬਿਆਂ ਦਾ ਜੀਓਗ੍ਰਾਫਿਕਲੀ ਭੂਗੋਲਿਕ ਤੌਰ ਤੇ ਆਕਾਰ ਦੇਖਿਆ ਜਾ ਰਿਹਾ, ਜਾਂ ਜਿੱਥੇ ਖਿਡਾਰੀ ਜ਼ਿਆਦਾ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਿਉਂ ਕੀਤਾ ਗਿਆ? ਕਿਉਂਕਿ ਯੂਪੀ ਦੇ ਵਿੱਚ ਐਡੀ ਵੱਡੀਆਂ ਖੇਡਾਂ ਨਹੀਂ ਕਿ ਉੱਥੇ ਜਿਹੜੇ ਖਿਡਾਰੀ ਓਲੰਪਿਕ 'ਚ ਪਹੁੰਚਣ। ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼, ਜਿਹੜੇ ਸੂਬਿਆਂ ਤੋਂ ਖਿਡਾਰੀ ਨਿਕਲ ਰਹੇ ਨੇ ਉਹਨਾਂ ਸੂਬਿਆਂ ਨੂੰ ਨਜ਼ਰਅੰਦਾਜ਼ ਕਿਉਂ ਕੀਤਾ ਗਿਆ? ਔਰ ਗੱਲ ਗੁਜਰਾਤ ਦੀ ਆ ਤੇ ਗੱਲ ਯੂਪੀ ਦੀ ਆ, ਜਿੱਥੇ ਦੋਨਾਂ ਸੂਬਿਆਂ ਦੇ ਵਿੱਚ ਬੀਜੇਪੀ ਦੀਆਂ ਸਰਕਾਰਾਂ, ਇਕੱਲੇ ਦੋਨਾਂ ਸੂਬਿਆਂ 'ਚ 900 ਕਰੋੜ ਰੁਪਈਆ khelo india scheme ਤਹਿਤ ਦਿੱਤਾ ਗਿਆ, ਪਰ ਫਾਇਦਾ ਇਹ ਹੈ ਕਿ ਸਿਰਫ 9 ਖਿਡਾਰੀ ਹੀ ਓਲੰਪਿਕ ਖੇਡਾਂ ਵਿੱਚ ਪਹੁੰਚੇ ਨੇ ਤੇ ਪੰਜਾਬ ਤੇ ਹਰਿਆਣਾ ਜਿੱਥੋਂ 42 ਖਿਡਾਰੀ ਪਹੁੰਚੇ ਨੇ ਉਹਨਾਂ ਨੂੰ ਮਹਿਜ 130-40 ਕਰੋੜ ਰੁਪਈਆ ਹੀ ਮਿਲਿਆ। ਇਸੇ ਕਰਕੇ ਹੁਣ ਕਾਂਗਰਸ ਪਾਰਟੀ ਸਮੇਤ ਬਾਕੀ ਵਿਰੋਧੀ ਧਿਰਾਂ ਨੇ ਸੈਂਟਰ ਸਰਕਾਰ ਨੂੰ ਇਸ ਮਸਲੇ ਤੇ ਘੇਰ ਲਿਆ। ਪਰ ਜਿੱਥੇ ਹਰਿਆਣੇ ਦੀ ਕੁੜੀ manu bhaker, ਉਹਨੇ ਹਰਿਆਣੇ ਦਾ, ਆਪਣੇ ਮਾਪਿਆਂ ਦਾ ਜਾਂ ਦੇਸ਼ ਦਾ ਨਾਮ ਰੋਸ਼ਨ ਕੀਤਾ। ਉਮੀਦ ਕਰਦੇ ਹਾਂ ਕਿ ਜੇ ਸੈਂਟਰ ਸਰਕਾਰ ਨੇ ਸੂਬਿਆਂ ਦੇ ਨਾਲ ਵਿਤਕਰਾ ਕੀਤਾ, ਪਰ ਜਿਹੜੀਆਂ ਬਾਕੀਆਂ ਖੇਡਾਂ ਦੇ ਵਿੱਚ ਭਾਰਤੀ ਖਿਡਾਰੀ ਗਏ ਨੇ ਉਹ ਜ਼ਰੂਰ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਵੱਖਰੀ ਗੱਲ ਹੈ ਕਿ ਸੈਂਟਰ 'ਚ ਬੈਠੀ ਸਰਕਾਰ ਨੇ ਖੇਡਾਂ ਦੇ ਨਾਮ ਤੇ ਵੀ ਸਿਆਸਤ ਕੀਤੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.